ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਜਰਸੀ ਵੈੜਾਂ ਦੀ ਵੀਡੀਓ ਬਣਾਈ ਹੈ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸੋਨੇ ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਡਾਕਟਰ 8699099728।
ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜੇ ਸੂਏ ਸੂੰਦੀ ਆ ਬਾਈ।
ਕਿੰਨੇ ਕੁ ਦਿਨ ਲਊਗਾ?
ਲੈ ਲੈ ਜੂ ਹਫਤਾ ਵੀ ਡਾਕਟਰ ਹਜੇ।
ਠੀਕ ਆ, ਕਿਆ ਬਾਤ ਆ, ਕੱਚੀ ਕੱਚੀ ਆ ਕੱਲੀ।
ਹਾਂਜੀ ਡਾਕਟਰ ਸਾਹਿਬ, ਕੱਚੀ ਆ ਜੀ।
ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ ਡਾਕਟਰ 75 ਚ ਛੋਟ ਕਰ ਦਾਂਗੇ ਬਾਈ।
75,000 ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ, ਜਮਾ ਜਾਇਜ਼ ਮੁੱਲ ਆ।
ਬਾਕੀ ਫੁੱਲ ਵੱਡੀ ਜਰਸੀ ਆ, ਪੰਜਾਬ ਵਾਲੀ ਆ ਬਾਈ, ਓਰੀਜਨਲ, ਕੋਈ ਹਿਮਾਚਲ ਵਾਲਾ ਮਾਲ ਨਹੀਂਗਾ।
ਹੁਣ ਪੂਰਾ ਚੰਗਾ ਇੱਕ ਨੰਬਰ ਬਰੀਡ ਆ, ਗਰਮੀ ਫੈਂਟ ਚੰਗੀ ਆਊਗੀ।
ਲੋਕਲ ਘਰੋਂ ਲਈ ਵੀ ਆਪਣੀ ਬਈ।
ਤੇ ਆਹ ਬੈੜ ਕਿੰਨੇ ਦਿਨ ਲਊਗੀ?
ਇਹ ਵੀ ਡਾਕਟਰ ਮੰਨ ਕੇ ਚੱਲ 7-8 ਦਿਨ ਲੈ ਜੂ ਬਾਈ ਇਹ ਵੀ। ਕੱਦ ਕੁੱਦ ਦਿਖਾ ਦੇ, ਵਜਨ ਲੇਵਾ ਲੂਆ ਬਹੁਤ ਚੰਗਾ। ਖਾਣ ਪੂਰਾ ਵਧੀਆ।
ਕੱਚੀ ਕੱਚੀ ਆ।
ਹਾਂ ਬਈ, ਕੱਚੀ ਕੱਚੀ ਆ ਕੱਲੀ।
ਇਹਦਾ ਮੁੱਲ ਜਾਇਜ਼?
ਇਹਦਾ ਮੁੱਲ ਡਾਕਟਰ ਬਸ 66,000 ਚ ਛੋਟ ਕਰ ਦਾਂਗੇ ਬਈ।
66,000 ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ ਬਾਈ। ਤੇ ਆਹ ਬੈੜ ਬਾਈ?
ਇਹਦਾ ਵੀ ਡਾਕਟਰ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, ਤੀਜਾ ਸੂਆ ਸੂੰਦੀ ਆ, ਦੁੱਧ ਇਹ ਵੀ ਦੇ ਦੂ 20 ਕਿਲੋ ਖੁੱਲਾ ਬਈ ਮੌਜ ਨਾ।
ਠੀਕ ਆ।
ਬਾਕੀ ਲੇਵਾ ਲੂਆ ਦਿਖਾ ਦੇ, ਬਹੁਤ ਚੰਗਾ।
ਕਿਆ ਬਾਤ ਆ।
ਇਹਦਾ ਵੀ ਬਸ 65,000 ਚ ਛੋਟੀ ਕਰਨੀ ਆਪਾਂ।
65,000 ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ ਬਾਈ। ਧੰਨਵਾਦ।